ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹਿਰ ਕੁਰਾਲੀ ਦੇ ਮੋਰਿੰਡਾ ਰੋਡ ਉੱਤੇ ਬਾਈਪਾਸ ਦੇ ਕੋਲ ਪਿੰਡ ਬਹਿਡਾਲੀ ਦੇ ਨੌਜਵਾਨ ਭਰਾਵਾਂ ਤੇ ਪਿੰਡ ਵਾਸੀਆਂ ਵੱਲੋਂ ਕੜੀ ਚਾਵਲ ਦਾ ਲੰਗਰ ਲਗਾਇਆ ਗਿਆ। ਤੁਸੀਂ ਜੁੜੇ ਹੋ SANDEEP SHORT NEWS Kurali ਦੇ ਨਾਲ ਤੇ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।
ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਬੋਲਿਓ, ਸਿਮਰਨ ਮੈਨੂੰ, ਓ ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ, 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 ਗੁਰ ਮੇਰਿਆ, ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ, ਸਾਰੇ ਪਰਿਵਾਰ ਨੂੰ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡੇ ਵੱਲੋਂ ਜੋ ਇਹ ਕੜੀ ਚਾਵਲ ਦਾ ਲੰਗਰ ਲਗਾਇਆ ਗਿਆ ਹੈ, ਕਿਸ ਸਬੰਧ ਵਿੱਚ ਲਗਾਇਆ ਗਿਆ ਹੈ?
ਇਹ ਪਿੰਡ ਪਿਛਲੇ ਸਾਲ ਬਹਿਡਾਲੀ ਦੀ ਸਾਰੀ ਸੰਗਤ ਵੱਲੋਂ ਪਿਛਲੇ ਸਾਲ ਵੀ ਲੰਗਰ ਲਗਾਇਆ ਸੀਗਾ, ਉਹ ਸੋ ਉਸ ਦੀ ਰਿਗਾਰਡਿੰਗ ਹੀ ਇਹ ਮਤਲਬ ਇਸ ਸਾਲ ਵੀ ਲੰਗਰ ਦੁਬਾਰਾ ਆਪਾਂ ਕਰਿਆ ਹੈਗਾ।
ਵੀਰ ਜੀ, ਇਹ ਕਿਸ ਸਬੰਧ ਦੇ ਵਿੱਚ ਲਗਾਇਆ ਗਿਆ ਜੀ?
ਇਹ ਕੋਈ ਸਬੰਧ ਨਹੀਂ ਇਹਦੇ ਨਾਲ, ਕੋਈ ਉਹ ਨਹੀਂ, ਇਹ ਬਸ ਪਿੰਡ ਦੀ ਖੁਸ਼ੀ ਲਾ ਲਓ। ਅ, ਪਿਛਲੇ ਸਾਲ ਜੋ ਲੰਗਰ ਲਗਾਇਆ ਸੀਗਾ ਉਸ ਦੇ ਸਬੰਧ ਵਿੱਚ ਹੀ ਪਿੰਡ ਦੇ ਪੂਰੇ ਸਹਿਯੋਗ ਦੇ ਨਾਲ ਲੰਗਰ ਲਗਾਇਆ ਗਿਆ।
ਇਹ ਪਿੰਡ ਦੇ ਪੂਰੇ ਸਹਿਯੋਗ ਦੇ ਨਾਲ ਹੈ। ਠੀਕ ਹੈ, ਧੰਨਵਾਦ ਜੀ।